ਕਹਿੰਦੇ ਆ ਨਾ ਕਿ ਜਦ ਨੀਤ ਤਾਪ ਹੋਵੇ ਰੱਬ ਦਾ ਆਸ਼ੀਰਵਾਦ ਹੋਵੇ ਤਾਂ ਬੜੀ ਤੋਂ ਬੜੀ ਸਮੱਸਿਆ ਦਾ ਹੱਲ ਹੋ ਜਾਂਦਾ ਸੋ ਦਿਲੋਂ ਧੰਨਵਾਦ ਕਰਦਾ ਦੱਸ ਤੇ ਕੀ ਹੈਡਲਾਈਨਾਂ ਨੇ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਪਹਿਲੀ ਕਵਰ ਪ੍ਰਕਾਸ਼ਿਤ ਕਰੀ ਜਿਸ ਦੇ ਨਾਲ ਸਾਰਿਆਂ ਨੂੰ ਪਤਾ ਲੱਗਿਆ ਅੱਜ ਤੁਹਾਡੇ ਪਿਤਾ ਜੀ ਦਾ ਸੁਪਨਾ ਜਿਹੜਾ ਪੂਰਾ ਹੋ ਗਿਆ ਦੇਖੋ ਚਾਹੇ ਮੈਨੂੰ ਆਊਟਸੋਰਸਡ ਸਾਈਪਰਤੀ ਕੀਤਾ ਗਿਆ ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਸੁਪਨਾ ਅਜ ਮੈਂ ਪੂਰਾ ਕਰ ਰਿਹਾ ਔਰ ਅੱਜ ਮੇਰੇ ਸੁਪਨਾ ਅਨਸਕਾਰ ਕਰਨ ਦੇ ਵਿੱਚ ਸਾਰੇ ਹੀ ਪਰਾਵਾਂ ਦਾ ਸਹਿਯੋਗ ਪੈਣਾਂ ਦਾ ਸਹਿਯੋਗ ਜੇ ਉਹ ਮੈਨੂੰ ਪੁਸ਼ਤियां ਕਰਦੇ ਤਾਂ ਮੈਂ ਆਪਣੀ ਲੜਾਈ ਜਾਰੀ ਨਾ ਰੱਖ ਪੰਦਾ ਮਾਤਾ ਜੀ ਨੂੰ ਕਿਸ ਤਰ੍ਹਾਂ ਦੀ ਖੁਸ਼ੀ ਹੋਈ ਜਦੋਂ ਤੁਹਾਨੂੰ ਜਦ ਇਹਨਾਂ ਲਾਈਫ ਟਾਈਮ ਦਾ ਸੁਪਨਾ ਪੂਰਾ ਹੋ ਜੂਏ ਤਾਂ ਹਰੇਕ ਕੋਈ ਪਾਉ ਪਾਉਗ ਹੋ ਜਾਂਦਾ ਹਾਂ ਕੌਣ ਸਮਾਜ ਦੇ ਲਈ ਕੰਮ ਕਰੂੰਗਾ ਉਹ ਜਿਹੜੇ ਭੈਣ ਭਰਾ ਨੱਚਦੇ ਦਲ ਦੇ ਚ ਪਤੇ ਨੇ ਉਹਨਾਂ ਨੂੰ ਉੱਥੋਂ ਉੱਥੋਂ ਕੱਢ ਕੇ ਗਰਾਉਂਡ ਜੁਆਇਨ ਕਰਾਉਂਗਾ ਤੇ ਅੱਜ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਾ ਸਿਟੀ ਹੈਡਲਾਈਨਸ ਦੀ ਸਾਰੀ ਟੀਮ ਦੇ ਵੱਲੋਂ ਥੈਂਕ ਯੂ ਸੋ ਮੱਚ ਸਰ ਤੁਹਾਡਾ ਦਿਲੋਂ ਧੰਨਵਾਦ ਕਿ ਤੁਸੀਂ ਮੇਰੀ ਨਿਊਜ਼ ਇਹਨੀ ਵਾਇਰ ਕਰੀ ਤੇ ਦਿ ਲੋ ਧੰਨਵਾਦ ਤੁਹਾਡੀ ਪੂਰੀ ਟੀਮ ਦਾ ਹੂੰ ਤੇ ਉਹ ਹਰ ਇੱਕ ਮੀਡੀਆ ਪਰਤੰਦਾ ਜਿਨੇ ਮੇਰੀ ਆਵਾਜ਼ ਨੂੰ ਬੁਲੰਦ ਕਰਿਆ ਹੂੰ ਅੱਛਾ ਤਰੁਣ ਇਹ ਉਹੀ ਜਗ੍ਹਾ ਜਿਵੇਂ ਮੈਂ ਪਹਿਲਾਂ ਕਿਹਾ ਉਹੀ ਜਗ੍ਹਾ ਹੈ ਸਭ ਕੁਝ ਉਹੀ ਹੈ ਸਿਰਫ ਥੋੜਾ ਜਿਹਾ ਡਿਫਰੈਂਸ ਹੋਇਆ ਹੈ ਕਿ ਤੁਸੀਂ ਉਸਦੇ ਨੌਕਰੀ ਲਈ ਬੈਠੇ ਸੀ ਅੱਜ ਨੌਕਰੀ ਲੈ ਕੇ ਇੱਥੇ ਬੈਠੇ ਹੋ ਜੀ ਕੀ ਕਹੋਗੇ ਬਸ ਕਹਿੰਦੇ ਆ ਨਾ ਕਿ ਜਦ ਨੀਤਤਾਪ ਹੋਵੇ ਰੱਬ ਦਾ ਆਸ਼ੀਰਵਾਦ ਹੋਵੇ ਤਾਂ ਬੜੀ ਤੋਂ ਬੜੀ ਸਮਾਧਿਆ ਦਾ ਹਾਲ ਹੋ ਜਾਂਦਾ ਹੈ। ਸੋ ਇਹਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਕੁਮਾਰ ਗੌਰਵ ਜੀ ਦਾ ਜਿਨ੍ਹਾਂ ਨੇ ਮੈਨੂੰ ਮੇਰੇ ਇੱਕ ਛੋਟਾ ਭਾਈ ਬਣ ਕੇ ਮੇਰੇ ਨਾਲ ਖੜੇ ਰਹੇ। ਸੋ ਦਿਲੋਂ ਧੰਨਵਾਦ ਕਰਦਾ ਆਰੂਸ਼ ਸ਼ਖਸ਼ ਦਾ ਜਿਨ੍ਹਾਂ ਨੇ ਚਾਹੇ ਥੋੜੀ ਹੈਲਪ ਕੀਤੀ ਲੇਕਿਨ ਮੈਨੂੰ ਸਪੋਰਟ ਕਰੀ। ਹੋਰ ਸਭ ਤੋਂ ਵੱਡਾ ਧੰਨਵਾਦ ਕਰਦਾ ਕਰਨੂ ਮਿੱਲਾ ਭਾਈ ਜੀ ਦਾ ਜਿਨ੍ਹਾਂ ਨੇ ਮੇਰੇ ਸਿਰ ਤੋਂ ਛੱਤ ਜਾਣ ਤੋਂ ਬਚਾ ਦਿੱਤੀ। ਤੇ ਹਰ ਇੱਕ ਉਸ ਐਨ ਆਰ ਆਈ ਭਰਾ ਦਾ, ਇੰਡੀਆ ਦੇ ਪੰਜਾਬ ਦੇ ਭਰਾ ਦਾ ਜਿਨ੍ਹਾਂ ਨੇ ਚਾਹੇ ਮੇਰੀ 10 ਰੁਪਏ ਦੀ ਮਦਦ ਕੀਤੀ ਲੇਕਿਨ ਹੂੰ ਅੱਛਾ ਤੁਸੀਂ ਉਸ ਦਿਨ ਇਹ ਜ਼ਿਕਰ ਕੀਤਾ ਸੀਗਾ ਕਿ ਮੇਰੇ ਪਿਤਾ ਜੀ ਦਾ ਇਹ ਸੁਪਨਾ ਸੀ ਉਦੋਂ ਅੰਦਰੋਂ ਨਾ ਵੀ ਆਵਾਜ਼ ਉੱਠੀ ਸੀ ਸਾਰਿਆਂ ਦੇ ਵੀ ਨਹੀਂ ਇਸ ਬੰਦੇ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਅੱਜ ਤੁਹਾਡੇ ਪਿਤਾ ਜੀ ਦਾ ਸੁਪਨਾ ਜਿਹੜਾ ਪੂਰਾ ਹੋ ਗਿਆ ਦੇਖੋ ਚਾਹੇ ਮੈਨੂੰ ਆਊਟਸੋਰਸਡਾਈ ਭਰਤੀ ਕੀਤਾ ਗਿਆ ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਸੁਪਨਾ ਹੀ ਮੈਂ ਪੂਰਾ ਕਰ ਰਿਹਾ ਹਾਂ ਔਰ ਐਦਾਂ ਹੀ ਇੱਕ ਦਿਨ ਮੈਂ 올림픽 ਦੇ ਵਿੱਚ ਜਾ ਕੇ ਆਪਣੇ ਇਸ ਪੰਜਾਬ ਆਪਣੇ ਦੇਸ਼ ਵਾਸਤੇ ਹੁੰਦਾ ਵੀ ਉਹ ਸੁਪਨਾ ਪੂਰਾ ਕਰੂੰਗਾ ਅੱਛਾ ਹੁਣ ਕਿਹੜੀ ਨੌਕਰੀ ਮਿਲੀ ਹੈ ਤੇ ਕੀ ਅੱਗੇ ਤੇ ਤੁਹਾਡੇ ਪਲਾਨ ਨੇ ਉਹ ਈਓ ਸਾਹਿਬ ਦੀ ਗੱਲ ਹੋਈ ਸੀ ਆਪਣੇ ਕੁਮਾਰ ਗੌਰਵ ਜੀ ਨਾਲ ਤੇ ਤੁਸੀਂ ਸਰ ਦੱਸ ਸਕਦੇ ਹੋ ਹਾਂ ਜੀ ਦੇਖੋ ਤਰुण ਪੰਜਾਬ ਦਾ ਖਿਡਾਰੀ ਹੈ ਸਿਰਫ ਖਿਡਾਰੀ ਨਹੀਂ ਹੈ ਤਰुण ਪੰਜਾਬ ਦਾ ਗਰਵ ਹੈ ਤਰुण ਇੰਟਰਨੈਸ਼ਨਲ 18 골ਡ ਮੈਡਲ 골ਡ ਮੈਡਲ ਮੈਡਲ ਹਰ ਤਰ੍ਹਾਂ ਜਿੱਤਣ ਵਾਲਾ 18 ਮੈਡਲ ਜਿੱਤਣ ਵਾਲਾ ਇਕਲੌਤਾ ਖਿਡਾਰੀ ਹੈ ਪੈਰਾ ਕਾਰਾਟੇ ਦਾ ਤਰुण ਵਰਗੇ ਜਿਹੜੇ ਨੌਜਵਾਨ ਹੈ ਇਹ ਰੋਲ ਮਾਡਲ ਹੈ ਇਹ ਰੋਲ ਮਾਡਲ ਹੈ ਸਿਰਫ ਪੰਜਾਬ ਦੇ ਨਹੀਂ ਇਸ ਦੇਸ਼ ਦੇ ਨੌਜਵਾਨਾਂ ਲਈ ਖਾਸ ਕਰ ਉਹਨਾਂ ਲਈ ਜਿਹੜਾ ਨਸ਼ੇ ਨੂੰ ਚੁੰਨਦੇ ਆ ਜਿਹੜੇ ਵਿਦੇਸ਼ਾਂ ਜਾਣਾ ਚਾਹੁੰਦੇ ਆ ਤਰुण ਨੇ ਨਸ਼ੇ ਨੂੰ ਨਹੀਂ دوست ਤਰुण ਨੇ ਵਿਦੇਸ਼ਾਂ ਜਾਣਾ ਨਹੀਂ ਚੁਣਿਆ ਤਰुण ਨੇ ਕੇਮ ਚੁਣੀ ਖੇਡ ਚੁਣੀ ਔਰ ਉਹਨੇ ਕੁਝ ਕਰਕੇ ਦਿਖਾਇਆ ਤਰुण ਜਦੋਂ ਤੁਹਾਨੂੰ ਪਤਾ ਲੱਗਾ ਵੀ ਸਾਨੂੰ ਨੌਕਰੀ ਮਿਲ ਗਈ ਹੈ ਕੀ ਅਸਰਾ ਮਹਿਸੂਸ ਕੀਤਾ ਕਿਉਂਕਿ ਇਹ ਇੱਕ ਦਿਨ ਦਾ ਸੁਪਨਾ ਨਹੀਂ ਦੋ ਦਿਨ ਦਾ ਸੁਪਨਾ ਨਹੀਂ ਤੁਹਾਡੇ ਪੂਰੀ ਜ਼ਿੰਦਗੀ ਦਾ ਅੱਧੀ ਜ਼ਿੰਦਗੀ ਤੁਹਾਡੀ ਨਿਕਲ ਚੁੱਕੀ ਹੈ ਤੇ ਅੱਧੀ ਜ਼ਿੰਦਗੀ ਦਾ ਸੁਪਨਾ ਸੀ ਤਾਂ ਮੈਂ ਥੈਂਕ ਯੂ ਤਾਂ ਮੈਂ ਸਾਰੇ ਪ੍ਰਸ਼ਾਸਨ ਨੂੰ ਕਰੂੰਗਾ ਭਗਵਾਨਤਮਾਨ ਸਾਹਿਬ ਨੂੰ ਕਰੂੰਗਾ ਸਪੋਰਟ ਮਨਿਟਰ ਸਾਹਿਬ ਨੂੰ ਕਰੂੰਗਾ ਏਡੀਸੀ ਤੇ ਡੀਸੀ ਸਾਹਿਬ ਦਾ ਕਰੂੰਗਾ ਐਮਐਲਏ ਸਾਹਿਬ ਤੇ ਈਓ ਸਾਹਿਬ ਦਾ ਕਰੂੰਗਾ ਔਰ ਅੱਜ ਮੇਰਾ ਸੁਪਨਾ ਅਨਸਕਾਰ ਕਰਨ ਦੇ ਵਿੱਚ ਸਾਰੇ ਭਰਾਵਾਂ ਦਾ ਸਹੀ ਹੋਊ ਭੈਣਾਂ ਦਾ ਸਹੀ ਹੋਊਗਾ ਜੇ ਉਹ ਮੈਨੂੰ ਪੁਸ਼ਤियां ਕਰਦੇ ਤਾਂ ਮੈਂ ਆਪਣੀ ਲੜਾਈ ਜਾਰੀ ਨਾ ਰੱਖ ਪੰਦਾ ਸੋ ਦਿਲੋਂ ਧੰਨਵਾਦ ਕਰਦਾ ਦਾਥੇ ਕੀ ਹੈਡਲਾਈਨਾਂ ਦੇ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਪਹਿਲੀ ਕਵਰ ਪ੍ਰਕਾਸ਼ਿਤ ਕਰੀ ਜੀ ਦੇ ਨਾਲ ਸਾਰਿਆਂ ਨੂੰ ਪਤਾ ਲੱਗ ਗਿਆ ਅੱਛਾ ਮਾਤਾ ਜੀ ਨੂੰ ਵੀ ਪਤਾ ਲੱਗਿਆ ਹੋਵੇਗਾ ਮਾਤਾ ਜੀ ਨੂੰ ਕਿਸ ਤਰ੍ਹਾਂ ਦੀ ਖੁਸ਼ੀ ਹੋਈ ਜਦੋਂ ਤੁਹਾਨੂੰ ਖੁਸ਼ੀ ਬਹੁਤ ਉਹਨਾਂ ਪਾਉ ਪਾਉ ਕੋ ਹੀ ਹੰਦ ਕਰੇ ਜਦ ਇਨੀ ਲਾਈਫ ਟਾਈਮ ਦਾ ਸੁਪਨਾ ਪੂਰਾ ਹੋ ਜਾਵੇ ਤਾਂ ਹਰ ਇੱਕੋ ਹੀ ਪਾਉ ਪਾਉ ਕੋ ਹੋ ਜਾਂਦਾ ਸੋ ਮੈਂ ਮੇਰੇ ਮਾਤਾ ਮੇਰੇ ਭਰਾ ਸਾਰੇ ਪਾਉ ਕੋ ਹੋ ਗਏ ਜੀ ਅੱਛਾ ਹੁਣ ਹਾਂ ਨੌਕਰੀ ਲੱਗ ਗਈ ਹੁਣ ਤੁਹਾਡੇ ਪਹਿਲਾਂ ਵੀ ਸੁਪਨੇ ਹੋਣਗੇ ਹੁਣ ਕੀ ਜਿਹੜੇ ਸੁਪਨੇ ਸਹਾਰ ਕਰਨੇ ਆ ਤੁਸੀਂ ਹੁਣ ਕੀ ਕੀ ਅੱਗੇ ਵਾਸਤੇ ਸੋਚਿਆ ਹੁਣ ਰਮਾਜ ਦੇ ਲਈ ਕੰਮ ਕਰੂੰਗਾ ਉਹ ਜਿਹੜੇ ਭੈਣ ਭਰਾ ਨੱਚ ਦੇ ਦਿਲ ਦੇ ਚ ਪਤੇ ਨੇ ਉਹਨਾਂ ਨੂੰ ਉੱਥੋਂ ਉੱਥੋਂ ਕੱਢ ਕੇ ਗਰਾਉਂਡ ਜੁਆਇਨ ਕਰਾਉਂਗਾ ਔਰ ਇਹਨਾਂ ਉਹਨਾਂ ਦੀ ਜਿੰਨੀ ਆਉਦਕੇ ਮਦਦ ਕਰੂੰਗਾ ਸਮਾਜ ਤੁਹਾਨੂੰ ਪਹਿਲਾਂ ਨੌਕਰੀ ਮਿਲਣ ਤੋਂ ਪਹਿਲਾਂ ਕਿਸ ਤਰ੍ਹਾਂ ਦੇਖਦਾ ਸੀ ਸਮਾਜ ਪਹਿਲੇ ਨੌਕਰੀ ਤੋਂ ਪਹਿਲਾਂ ਇਹੀ ਦੇਖਦਾ ਸੀ ਕਿ ਇੱਕ ਪਲੇਅਰ ਸੜਕਾਂ ਤੇ ਰੁੱੜ ਰਿਹਾ ਬਟ ਅੱਜ ਕਿਤੇ ਨਾ ਕਿਤੇ ਮੇਰਾ ਮੁੱਲ ਪਿਆ ਤਾਂ ਦਿਲੇ ਤੁਨਮਾਨ ਕਰਦਾ ਫਿਰ ਠੀਕ ਹੈ ਇਹ ਸਾਡੇ ਸਾਹਨ ਤਰुण ਸ਼ਰਮਾ ਜਿਨ੍ਹਾਂ ਨੂੰ ਅੱਜ ਨੌਕਰੀ ਮਿਲੀ ਹੈ ਤਾਂ ਉੱਥੇ ਹੀ ਸਿਟੀ ਹੈਡਲਾਈਨਸ ਵੱਲੋਂ ਖਬਰ ਜਿਹੜੀ ਪਹਿਲਾਂ ਨਸ਼ਰ ਕੀਤੀ ਗਈ ਸੀ ਜੋ ਸੈਂਕੜਾ ਹਜ਼ਾਰਾਂ ਕਰੋਨਾ ਲੋਕਾਂ ਨੇ ਦੇਖਿਆ ਤੇ ਉਸ ਤੋਂ ਬਾਅਦ ਉਸ ਖਬਰ ਦਾ ਐਸਾ ਅਸਰ ਹੋਇਆ ਕਿ ਅੱਜ ਉਹੀ ਸ਼ਖਸ ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਸ਼ਖਸ ਉਹ ਦਿਨ ਨੌਕਰੀ ਦੇ ਲਈ ਬੈਠਾ ਸੀ ਤੇ ਅੱਜ ਨੌਕਰੀ ਲੈ ਕੇ ਇੱਥੇ ਬੈਠਾ ਹੈ ਤੇ ਸਾਰੇ ਅਫਸਰ ਵੱਡੇ ਸਹਿਬਾਨਾਂ ਦਾ ਜਿਹੜਾ ਧੰਨਵਾਦ ਕਰਨ ਪਹੁੰਚਾ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀ ਵਿਅਕਤੀ ਕੋਈ ਵੀ ਇਨਸਾਨ ਆਪਣੀ ਹਿੰਮਤ ਨਾ ਹਾਰੇ ਤੇ ਇਸ ਤਰ੍ਹਾਂ ਹੀ ਕੜੀ ਮਿਹਨਤ ਕਰਦਾ ਰਹੇ ਤਾਂ ਜੋ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਵੇ ਕੈਮਰਾਮੈਨ ਪ੍ਰਿੰਸ ਦੇ ਨਾਲ ਦਾ ਸਿਟੀ ਹੈਡਲਾਈਨਸ ਜੈਕੋ